ਚੰਗੇ ਕਰਮ ਕਰਨੇ। ਇਹ ਕਰਮਾਂ ਕਰਕੇ ਤਾਂ ਇਹ ਸਾਨੂੰ ਦੁੱਖ ਆ ਗਏ, ਤੇ ਕਰਮਾਂ ਕਰਕੇ ਜਦੋਂ ਆਏ ਆ ਤੇ ਕਰਮ ਕਰਕੇ ਸਾਨੂੰ ਰੋਗ ਵੀ ਨਾਲ ਆ ਗਏ, ਦੁੱਖ ਆ ਗਏ ਸਾਨੂੰ। ਰੋਗ ਕਰਮਾਂ ਕਰਕੇ ਆਏ ਨੇ ਸਾਨੂੰ। ਤੇ ਜੇ ਆਪਾਂ ਇਹ ਸਮਝ ਆ ਜਾਏ ਸਾਨੂੰ ਕਰਮਾਂ ਕਰਕੇ ਬਾਬਾ ਜੀ ਪਤਾ ਨਹੀਂ ਕਿਹੜੇ ਕਰਮ ਨੇ ਅੱਗੇ ਆ ਗਏ ਬਾਬਾ ਜੀ, ਤੇ ਕਰਮਾਂ ਕਰਕੇ ਹੈ। ਜੇ ਕਰਮ ਪਿੱਛੇ ਕੋਈ ਮਾੜੇ ਹੋਏ ਨੇ ਤੇ ਅੱਗੇ ਆ ਗਏ, ਹੁਣ ਕਰਮ ਅੱਛੇ ਕਰਾਂਗੇ ਤੇ ਚੰਗੇ ਫਲ ਮਿਲ ਜਾਣਗੇ, ਅੱਗੇ ਤੁਹਾਨੂੰ ਮਿਲ ਜਾਣਗੇ। ਕਈ ਵਾਰੀ ਹੋ ਜਾਂਦਾ ਕਹਿੰਦੇ ਬਾਬਾ ਜੀ ਆ ਪੈਲੀ ਜੀ ਖਰੀਦੀ ਸੀ, ਬੜਾ ਵਾਧਾ ਹੋਇਆ ਇਹਦੇ ਵਿੱਚ, ਬਾਬਾ ਜੀ ਆ ਮਸ਼ੀਨਰੀ ਲਈ ਹੈ ਬਾਬਾ ਜੀ ਇੰਨੇ ਦੀ ਲਈ ਸੀ, ਬੜਾ ਫਾਇਦਾ ਹੋ ਗਿਆ। ਕਹਿੰਦੇ ਮਿੱਟੀ ਸੋਨਾ ਬਣ ਗਈ। ਕਹਿ ਦਿੰਦੇ ਆ, ਰੋਜ਼ ਹੀ ਸੁਣਦੇ ਆ ਆਪਾਂ। ਜਿੱਦਣ ਦੀ ਬਾਬਾ ਜੀ ਆ ਗੱਡੀ ਲਈ ਇਹਨਾਂ ਬੜਾ ਫਾਇਦਾ ਹੋਇਆ, ਜਿੱਦਣ ਦਾ ਟਰੈਕਟਰ ਲਿਆ ਬੜਾ ਫਾਇਦਾ ਹੋਇਆ, ਜਿੱਦਣ ਦੀ ਪੈਲੀ ਲਈ ਬੜਾ ਫਾਇਦਾ ਹੋਇਆ, ਜਿੱਦਣ ਦਾ ਇਸ ਕੋਠੀ 'ਚ ਪੈਰ ਰੱਖਿਆ ਬਾਬਾ ਜੀ ਬੜਾ ਫਾਇਦਾ ਹੋਇਆ, ਜਿੱਦਣ ਇਸ ਗੁਰੂ ਘਰ ਜਾਣ ਲੱਗੇ ਬੜਾ ਫਾਇਦਾ ਹੋਇਆ। ਪਰ ਦੂਜੀ ਗੱਲ ਵੀ ਆਪਾਂ ਨਾਲ ਹੀ ਕਹਿ ਦਿੰਦੇ ਕਈ, ਬਾਬਾ ਜੀ ਜਿੱਦਾਂ ਦੇ ਇਸ ਕੋਠੀ 'ਚ ਪੈਰ ਰੱਖਿਆ ਸਭ ਕੁਝ ਚਲਾ ਹੀ ਗਿਆ, ਚਲਾ ਗਿਆ ਬਾਬਾ ਜੀ। ਜਿੱਦਣ ਦਾ ਇਹ ਟਰੈਕਟਰ ਲਿਆ ਨਾ ਬਾਬਾ ਜੀ, ਗੱਡੀ ਲਈ ਹੈ, ਸਭ ਕੁਝ ਚਲਾ ਹੀ ਗਿਆ। ਮੈਂ ਕੱਲ੍ਹ ਵੀ ਕਿਸੇ ਨੂੰ ਇੱਕ ਜ਼ਿਕਰ ਬੀਜੀ ਨੂੰ ਗੱਲ ਕਰ ਰਿਹਾ ਸੀ, ਬੀਜੀ ਇਹਨਾਂ ਨੂੰ ਕਹਿਣਾ ਆ ਕੋਠੀ ਵੇਚ ਦਿਓ, ਕੋਠੀ ਵੇਚ ਦਿਓ। ਮੈਂ ਕਿਹਾ ਇਹਨੂੰ ਕਹਿ ਦਿਓ ਕੋਠੀ ਵੇਚ ਦਿਓ, ਕਿਉਂਕਿ ਇਹ ਕੋਠੀ ਚੰਗੀ ਨਹੀਂ ਇਹਨਾਂ ਵਾਸਤੇ, ਇਹਨੂੰ ਵੇਚ ਦੇਣੀ ਚਾਹੀਦੀ ਕੋਠੀ ਇਹਨਾਂ ਨੂੰ। ਤੇ ਉਹ ਜ਼ਰੂਰੀ ਵੀ ਆ ਕੋਠੀ ਵੇਚਣੀ, ਇਹਨਾਂ ਨੂੰ ਫਲੀ ਨਹੀਂ ਕੋਠੀ, ਉਹ ਵੇਚ ਦਿਓ। ਮੈਂ ਕਿਹਾ ਇਹਨੂੰ ਵੇਚਣੀ ਹੈ। ਤੇ ਕਈ ਵਾਰ ਇਹ ਇਹ ਹੁੰਦਾ ਹੈ ਜੀਵਨ ਦੇ ਵਿੱਚ, ਹੋ ਜਾਂਦਾ ਹੈ ਕਈ ਵਾਰੀ। ਬਾਕੀ ਇਹ ਹੈ ਕਿ ਸਾਡੇ ਕਰਮ ਨੇ, ਵਾਹਿਗੁਰੂ ਨੇ ਕਿੱਥੇ ਸਾਨੂੰ ਦੇਣਾ ਹੈ, ਕਿੱਥੇ ਨਹੀਂ ਦੇਣਾ, ਕੀ ਸਾਨੂੰ ਕਿਹਦੇ 'ਚ ਵਾਧਾ ਹੈ, ਕਿਹਦੇ 'ਚ ਨਹੀਂ ਵਾਧਾ, ਇਹ ਸਤਿਗੁਰ ਜਾਣਦਾ ਜਾਂ ਮਹਾਂਪੁਰਖ ਜਾਣਦੇ ਨੇ, ਇਹ ਮੇਰੇ ਗੁਰੂ ਜਾਣਦਾ, ਮੇਰਾ ਗੁਰੂ ਜਾਣਦਾ। ਬਸ ਇਹਦੇ ਹੋ ਕੇ ਰਹਿਣਾ ਜੀਵਨ ਦੇ ਵਿੱਚ। ਇਹਦੇ 'ਚ ਸਾਧੂ ਸੰਤ ਤੇ ਆਏ ਤੇ ਚਲੇ ਗਏ, ਚਲੇ ਜਾਣਾ ਉਹਨਾਂ ਨੇ, ਤੇ ਸਰੀਰ ਕਰਕੇ ਜਿਹੜਾ ਆਇਆ ਸੋ ਚੱਲ ਸੀ, ਸਭ ਕੋ ਆਈ ਵਾਰੀ ਹੈ, ਚਲੇ ਜਾਣਾ ਹੈ, ਸਭ ਨੇ ਚਲੇ ਜਾਣਾ ਹੈ। ਗੁਰੂ ਸ਼ਬਦ ਨਹੀਂ ਜਾਂਦਾ, ਗੁਰੂ ਸ਼ਬਦ ਹਮੇਸ਼ਾ ਰਹਿੰਦਾ। ਸਰੀਰ ਚਲਾ ਜਾਂਦਾ ਹੈ ਨਾ, ਜੇ ਆਤਮਾ ਕਰਕੇ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਆਤਮਾ ਕਰਕੇ ਭਜਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਤੇ ਫਿਰ ਮਹਾਰਾਜ ਉਹ ਸਾਡੇ ਅੰਗ ਤੇ ਸੰਗ ਰਹਿੰਦਾ ਹੈ, ਲੋਕ ਤੇ ਪਰਲੋਕ 'ਚ ਸਹਾਈ ਹੁੰਦਾ ਹੈ। ਇਸ ਆਤਮਾ ਦਾ ਵਾਰਿਸ ਮੇਰਾ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਹੋਰ ਕੋਈ ਨਹੀਂ ਹੈ, ਹੋਰ ਕੋਈ ਨਹੀਂ ਹੈ। ਮੈਂ ਵੀ ਬੜਾ ਘੁੰਮ ਲਿਆ, ਮੈਂ ਵੀ ਦੇਖ ਰਿਹਾ ਸਾਰਿਆਂ ਨੂੰ, ਬੜੇ ਸਾਧੂ ਸੰਗਤਾਂ ਦੀ ਸੰਗਤ ਕਰਦੇ ਹਾਂ, ਪਰ ਮੈਂ ਦੇਖ ਲਿਆ ਕਿ ਸ਼ਬਦ ਦਾ ਹੀ ਸਾਰਾ ਖੇਡ ਹੈ। ਆਤਮਾ ਕਰਕੇ ਜਪਿਆ ਕਰੋ, ਸਰੀਰ ਕਰਕੇ ਤਾਂ ਅਸੀਂ ਜਪਦੇ ਜਪਦੇ ਹਾਂ, ਸਰੀਰ ਕਰਕੇ ਗੁਰੂ ਘਰ ਜਾ ਕੇ ਨਾਮ ਜਪਣਾ, ਘਰ ਬਹਿ ਕੇ ਨਾਮ ਜਪ, ਚੌਕੜਾ ਮਾਰ ਕੇ ਨਾਮ ਜਪਦੇ ਹਾਂ। ਆਤਮਾ ਕਰਕੇ ਵੀ ਨਾਮ ਜਪਣਾ। ਜੇ ਆਤਮਾ ਕਰਕੇ ਨਾਮ ਜਪਦੇ ਹਾਂ, ਜੇ ਫਿਰ ਸਰੀਰ ਚਲਾ ਗਿਆ ਤੇ ਆਤਮਾ ਨਾਮ ਦੇ ਨਾਲ ਹੀ ਜਾਏਗੀ। ਇਹਦਾ ਬੜਾ ਲਿੰਕ ਹੈ, ਇਹਦਾ ਸੰਬੰਧ ਹੈ, ਇਹਦਾ ਸ਼ਬਦ ਦਾ ਤੇ ਆਤਮਾ ਦਾ ਬੜਾ ਗਹਿਰਾ ਸੰਬੰਧ ਹੈ। ਜਦੋਂ ਸੰਸਾਰ ਤੋਂ ਪ੍ਰਾਣੀ ਚਲਾ ਜਾਂਦਾ ਹੈ ਨਾ, ਆਪਾਂ ਕੀ ਕਹਿੰਦੇ ਮਹਾਰਾਜ ਅੱਗੇ? ਸਤਿਗੁਰੂ ਜੀ ਇਸ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਸਤਿਗੁਰੂ ਜੀ। ਪਰ ਇਹ ਲੋੜ ਪਹਿਲਾਂ ਹੀ ਹੈ, ਇਹ ਹੁਣ ਵੀ ਲੋੜ ਹੈ ਸਾਨੂੰ ਵੀ ਮਹਾਰਾਜ ਜੀ ਸਤਿਗੁਰੂ ਜੀ ਕਿਰਪਾ ਕਰੀਏ ਅਸੀਂ ਆਤਮਾ ਕਰਕੇ ਨਾਮ ਜਪੀਏ। ਜੇ ਆਪਾਂ ਆਦਤ ਪਾ ਲਵਾਂਗੇ ਨਾ ਆਤਮਾ ਕਰਕੇ, ਫਿਰ ਬਾਅਦ ਵਿੱਚ ਭੋਗ ਪਾਉਣ ਦੀ ਵੀ ਲੋੜ ਹੀ ਕੋਈ ਨਹੀਂ, ਲੋੜ ਹੀ ਨਹੀਂ ਹੈ। ਬਸ ਇੱਕ ਨੇ ਇਹ ਸਰੀਰ 'ਚ ਨਾ ਮਹਾਰਾਜ ਉਸ ਮਾਲਕ ਦੀ ਜੋਤ ਨਾਲ ਚ ਰਲ ਗਈ। ਮਹਾਂਪੁਰਖਾਂ ਨੂੰ ਕੀ ਕਰਨੇ ਹੈ? ਜੋਤੀ ਮੇ ਜੋਤ ਸਮਾਇਆ। ਮਹਾਰਾਜ ਜੀ ਇਹ ਜੋਤ ਜਿਹੜੀ ਸੀ ਨਾ ਮਹਾਂਪੁਰਖਾਂ ਦੀ ਜੋਤ ਨਾਲ ਜੋਤ ਸਮਾ ਗਈ। ਇਸ ਕਰਕੇ ਸਾਡੀ ਵੀ, ਸਾਨੂੰ ਵੀ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਤਮਾ ਕਰਕੇ ਗੁਰੂ ਘਰ ਜਾਣਾ ਨਾ, ਉਦੋਂ ਬਹਿਣਾ ਨਾ ਭਾਵੇਂ ਦਸ ਮਿੰਟ ਹੀ ਬਹੀਏ ਆਪਾਂ, ਪਰ ਆਤਮਾ ਕਰਕੇ ਬਹੀਏ। ਨਾਮ ਜਪਣਾ ਤਾਂ ਭਾਵੇਂ ਦਸ ਮਿੰਟ ਹੀ ਬੈਠੇ, ਪੰਜ ਮਿੰਟ ਹੀ ਸਵੇਰੇ ਬਹਿੰਦੇ, ਹਾਜ਼ਰੀ ਭਰਦੇ ਹਾਂ ਆਤਮਾ ਕਰਕੇ। ਸਵੇਰੇ ਹਾਜ਼ਰੀ ਭਰਨੀ ਤੇ ਆਤਮਾ ਕਰਕੇ, ਮਨ ਕਰਕੇ ਜੁੜ ਕੇ ਬਹਿਣਾ, ਜੁੜ ਕੇ ਕੇ ਸੇਵਾ ਕਰਨੀ। ਬਸ ਇਹੀ ਹੈ ਅੱਜ ਦਾ ਲੈਸਨ, ਇਹੀ ਹੈ ਸਾਡਾ। ਅੱਜ ਅੱਜ ਆਪਾਂ ਇਹੀ ਸੋਚੀਏ, ਅੱਜ ਅਸੀਂ ਇੱਕ ਨਾ ਗੱਲ ਲੈ ਕੇ ਆਏ ਹਾਂ। ਕੀ ਲੈ ਕੇ ਆਏ ਹਾਂ? ਕਿ ਅਸੀਂ ਮਨ ਕਰਕੇ ਨਾਮ ਜਪਣਾ, ਮਨ ਕਰਕੇ ਸੇਵਾ ਕਰਨੀ ਹੈ, ਮਨ ਕਰਕੇ ਇਸ਼ਨਾਨ ਕਰਨਾ ਹੈ, ਹੈ ਨਾ? ਸਾਰੀ ਗੱਲ ਮਨ ਤੇ ਹੈ, ਮਨ ਕਰਕੇ, ਮਨ ਕਰਕੇ ਇਸ਼ਨਾਨ ਕਰਨਾ। ਮੈਂ ਹੁਣ ਇਸ਼ਨਾਨ ਕਰਕੇ ਨਾ ਫਿਰ ਮੈਂ ਜੁੜਨਾ ਹੈ ਵਾਹਿਗੁਰੂ ਜੀ ਦੇ ਨਾਲ। ਲੋਕਾਂ ਨੂੰ ਦਿਖਾਉਣ ਵਾਸਤੇ ਇਸ਼ਨਾਨ ਨਹੀਂ ਕੀਤਾ ਆਪਾਂ ਨੇ, ਮੈਂ ਵਾਹਿਗੁਰੂ ਕਰਕੇ ਇਸ਼ਨਾਨ ਕਰਕੇ ਆਈ ਹਾਂ, ਮੈਂ ਸਾਫ਼ ਕੱਪੜੇ ਪਾ ਕੇ ਆਇਆ, ਪਾ ਕੇ ਆਈ ਹਾਂ। ਮੈਂ ਮੈਂ ਹੁਣ ਸਤਿਗੁਰੂ ਜੀ ਦੇ ਨਾਮ ਨਾਲ ਜੁੜਨਾ ਹੈ, ਮੈਂ ਭਜਨ ਕਰਨਾ ਹੈ, ਮੈਂ ਸੇਵਾ ਕਰਨੀ ਹੈ ਮਹਾਰਾਜ ਦੇ ਘਰ। ਬਸ ਇਹ ਸਿੱਖ ਲਓ, ਮਨ 'ਚ ਬਣਾ ਲਓ ਗੱਲ, ਇੱਕ ਧਾਰਨ ਕਰ ਲਓ ਵੀ ਸਵੇਰੇ ਜ਼ਰੂਰ ਬਹਿਣਾ ਹੈ। ਹਾਂ, ਇੱਕ ਗੱਲ ਜ਼ਰੂਰ ਕਰਨਾ ਹੈ ਭਾਈ, ਜਿਹੜੇ ਭਾਈ ਇਸ਼ਨਾਨ ਨਹੀਂ ਕਰ ਸਕਦੇ, ਦੁਖੀ ਨੇ ਵਿਚਾਰੇ, ਸਰੀਰ ਤੋਂ ਅੰਮ੍ਰਿਤ ਵੇਲੇ ਨਹੀਂ ਨਹਾ ਸਕਦੇ, ਉਹ ਵੀ ਉੱਦਾਂ ਵੀ ਜਾਪ ਕਰ ਸਕਦੇ, ਨਾਮ ਜਪ ਸਕਦੇ। ਇਹ ਨਹੀਂ ਵੀ ਉਹ ਅੱਜ ਇਸ਼ਨਾਨ ਨਹੀਂ ਕੀਤਾ, ਅੱਜ ਨਾਮ ਜਪਣਾ ਹੀ ਨਹੀਂ ਆਪਾਂ ਨੇ, ਅੱਜ ਆਪਾਂ ਨੇ ਨਾਮ ਨਹੀਂ ਜਪਣਾ, ਅੱਜ ਗੁਟਕੇ ਨੂੰ ਹੱਥ ਹੀ ਨਹੀਂ ਲਾਣਾ। ਇਹ ਹੁਣ ਪੰਡਤ ਜੀ ਦੀ ਗੱਲ ਕਰ ਰਹੇ ਸੀ ਨਾ ਭਾਈ ਸਾਹਿਬ ਜੀ, ਵੀ ਇਸ਼ਨਾਨ ਤੇ ਕੀਤਾ ਹੀ ਨਹੀਂ, ਮੈਂ ਰਾਮ ਕਿਉਂ ਜਪਾਂ, ਮੈਂ ਫਤਿਹ ਕਿਉਂ ਬੁਲਾਵਾਂ? ਕੋਈ ਜ਼ਰੂਰੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਰੀਰ ਦੇਖ ਕੇ ਇਸ਼ਨਾਨ, ਜੇਬ ਦੇਖ ਕੇ ਦਾਨ।
ਜੇ ਸਰੀਰ ਮੰਨਦਾ ਹੈ ਤੇ ਇਸ਼ਨਾਨ ਕਰ ਲਓ, ਸਰੀਰ ਨਹੀਂ ਮੰਨਦਾ ਤੇ ਨਾ ਕਰੋ। ਜੇ ਦਾਨ ਨਹੀਂ ਤੇ ਕਾਹਦੇ ਵਾਸਤੇ ਢੰਡੋਰਾ ਪਿੱਟਿਆ ਜੇ? ਮੈਂ ਇੱਕ ਕਮਰਾ ਬਣਵਾਉਣਾ ਹੈ ਜੀ ਮੈਂ ਤਾਂ, ਤੇ ਸਿਰ ਜੇਬ ਵਿੱਚ ਦਾਨ ਹੀ ਕੋਈ ਨਹੀਂ ਹੈਗਾ, ਰੁਪਈਆ ਤੇ ਹੈ ਹੀ ਨਹੀਂ ਤੇਰੇ ਕੋਲ, ਦਾਨ ਕਾਹਦਾ ਕਰਨਾ? ਗੁਰੂ ਦੇਗਾ ਤੇ ਤਾਂ ਹੀ ਦਾਨ ਹੋਣਾ ਹੈ ਨਾ। ਤੇ ਦਾਨ ਦੇਣ ਲਈ ਬੜਾ ਵੱਡਾ ਮਨ ਚਾਹੀਦਾ ਹੈ, ਮਨ ਚਾਹੀਦਾ, ਬੜਾ ਵੱਡਾ ਮਨ, ਦਿਲ ਚਾਹੀਦਾ ਦਾਨ ਕਰਨ ਵਾਸਤੇ ਵੀ। ਜੇ ਦਾਨ ਕਰਕੇ ਜੇ ਰੁਪਈਆ ਪੰਜ ਸੌ ਟਿਕ ਗਿਆ ਨਾ ਤੇ ਕਲਪੀ ਆਏਗਾ ਬੰਦਾ, ਬੈਠਾ ਬੈਠਾ ਕਲਪਦਾ ਰਹੇਗਾ, ਯਾਰ ਪੰਜ ਸੌ ਰੁਪਏ ਨਿਕਲ ਗਿਆ। ਤੂੰ ਪੰਜ ਸੌ ਕਾਹਦੇ ਵਾਸਤੇ ਟੇਕਿਆ ਨਹੀਂ? ਬਾਬੇ ਵਹਿੰਦੇ ਪਏ ਸੀ, ਸੰਗਤ ਵਹਿੰਦੀ ਪਈ ਸੀ, ਨਿਕਲ ਹੀ ਪੰਜ ਸੌ ਗਿਆ। ਬੜੀ ਵੱਡੀ ਕਲਪਨਾ ਹੋ ਜਾਂਦੀ ਕਈ ਵਾਰੀ ਤਾਂ। ਆਪਣੇ ਮਨ ਨੂੰ ਪੁੱਛ ਕੇ ਦੇਖ ਲਓ ਭਾਵੇਂ। ਪੰਜ ਸੌ ਰੁਪਈਆ ਦਸ ਜਗ੍ਹਾ ਮੱਥਾ ਟੇਕਣਾ, ਇੱਕੋ ਜਗ੍ਹਾ ਟੇਕਿਆ ਗਿਆ, ਬੜੀ ਵੱਡੀ ਗੱਲ ਹੋ ਜਾਂਦੀ। ਇਹ ਸਾਡੀ ਸੋਚ ਹੈ, ਵਿਚਾਰ ਹੈ, ਵਿਚਾਰ ਹੈ। ਇੱਕ ਵਾਰੀ ਯਾਰ ਦੇਣੀ ਸੀ ਅੱਧੀ ਬੋਰੀ, ਯਾਰ ਬੋਰੀ ਬਾਬਾ ਪੂਰੀ ਭਰ ਕੇ ਲੈ ਗਿਆ ਯਾਰ, ਦੂਜੇ ਨੂੰ ਕੀ ਦਿਖਾਵਾਂਗੇ ਆਪਾਂ? ਬੋਰੀ ਤਾਂ ਮੈਂ ਅੱਧੀ ਭਰ ਅੱਧੀ ਰੱਖੀ ਸੀ ਤੇ ਬੋਰੀ ਭਰ ਕੇ ਲੈ ਗਏ ਯਾਰ। ਹੈਂ, ਸਾਡੀ ਸੋਚ ਹੈ ਇਹ। ਤੇ ਹਰ ਗੱਲ ਤੇ ਸੋਚ ਕੰਮ ਕਰਦੀ ਹੈ, ਪਰ ਸੋਚ ਚੰਗੀ ਹੈ ਤੇ ਉਹ ਕੋਈ ਗੱਲ ਨਹੀਂ, ਬਹੁਤ ਚੰਗੀ ਗੱਲ ਹੈ, ਕੋਈ ਗੱਲ ਨਹੀਂ, ਚਲੇ ਗਏ ਤਾਂ। ਆਪਣੀ ਸੋਚ ਨੂੰ ਆਪਾਂ ਠੀਕ ਰੱਖੀਏ। ਜੇ ਗੁਰੂ ਨਾਨਕ ਦੀ ਸੰਗਤ ਕਰਦੇ ਤੇ ਸੋਚ ਚੰਗੀ ਬਣੇਗੀ ਬਣੇਗੀ। ਜੇ ਸਤਿਗੁਰੂ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰਦੇ ਹੋ, ਬਾਣੀ ਨਾਲ ਜੁੜਦੇ ਹੋ, ਬਾਣੀ ਨਾਲ ਪਿਆਰ ਕਰਦੇ ਹੋ, ਤੇ ਫਿਰ ਬਹੁਤ ਚੰਗੀ ਗੱਲ ਹੈ, ਸਾਡੀ ਸੋਚ ਚੰਗੀ ਬਣੇਗੀ। ਗੁਰੂ ਚੰਗੇ ਨਾਲ ਜੁੜੇ ਹੋਏ ਹਾਂ, ਪੂਰੇ ਗੁਰੂ ਨਾਲ ਜੁੜੇ ਹੋਏ ਹਾਂ ਤੇ ਪੂਰੇ ਬਣ ਜਾਵਾਂਗੇ, ਪੂਰੇ ਪੂਰੇ ਕੇ ਪੂਰੇ ਕੇ ਗੁਣ ਗਾਓ। ਜੇ ਪੂਰੇ ਨਾਲ ਜੁੜੇ ਹਾਂ ਤੇ ਅਸੀਂ ਸਾਡਾ ਸਾਡਾ ਜੀਵਨ ਵੀ ਪੂਰਾ ਹੋ ਜਾਏਗਾ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰੋ। ਆਪਾਂ ਆਪਾਂ ਆਓ ਗੁਰਸਥਾਨ ਤੇ ਜੋ ਹਾਜ਼ਰੀ ਹੈ ਇੱਕ ਵਜੇ ਉੱਥੇ ਭਰੀ ਜਾਂਦੀ ਹੈ। ਗੁਰ ਕੀ ਮੂਰਤ ਮਨ ਮੇ ਧਿਆਨ, ਧਿਆਨ ਦੀ ਗੱਲ ਹੈ। ਜਿਹੜਾ ਸ਼ਬਦ ਪੜ੍ਹਨਾ ਧਿਆਨ, ਜਪਜੀ ਸਾਹਿਬ ਕਰਨਾ ਧਿਆਨ 'ਚ, ਸ਼ਬਦ ਪੜ੍ਹਨ ਲੱਗੇ ਔਖੀ ਭੜੀ ਔਖੀ ਘੜੀ ਨਾ ਦੇਖਣ ਦੇ, ਸ਼ਬਦ ਪੜ੍ਹਦੇ ਹਾਂ ਧਿਆਨ 'ਚ, ਹਰ ਚੀਜ਼ ਧਿਆਨ ਨਾਲ, ਧਿਆਨ ਨਾਲ ਗੱਡੀਆਂ ਚਲਾ ਲਓ, ਚਲਾ ਲਓ ਯਾਰ, ਧਿਆਨ ਨਾਲ ਚਲਾਈ ਗੱਡੀ ਯਾਰ। ਆ ਬੀ ਬੀਜਣਾ ਧਿਆਨ ਨਾਲ ਬੀਜੀ ਯਾਰ। ਨਾਮ ਜਪਣ ਲੱਗਾ ਧਿਆਨ ਨਾਲ ਜਪਣਾ ਯਾਰ, ਤੂੰ ਧਿਆਨ ਕਿਤੇ ਗਲਤੀ ਨਾ ਹੋ ਜਾਏ ਕਿਤੇ। ਆਹ ਹੁਣ ਭਾਈ ਸਾਹਿਬ ਜੀ ਕਹਿ ਰਹੇ ਆਪਾਂ ਜਿਹੜਾ ਵਾਹਿਗੁਰੂ ਜਾਪ ਕਰਦੇ ਹਾਂ, ਇੱਕ ਓੰਕਾਰ, ਇੱਕ ਓੰਕਾਰ ਹੈ, ਇੱਕ ਓੰਕਾਰ ਹੈ, ਇਹ ਓੰਕਾਰੀ, ਓੰਕਾਰ, ਇੱਕ ਓੰਕਾਰ, ਇੱਕ ਹੈ ਉਹ ਮੇਰਾ ਵਾਹਿਗੁਰੂ ਪਰਮੇਸ਼ਰ ਇੱਕ ਹੈ, ਦੂਜਾ ਕੋਈ ਨਹੀਂ ਹੈ, ਇੱਕ ਓੰਕਾਰ। ਇਹ ਮੂਰਤ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਹੈ, ਜਿਹਨੂੰ ਆਪਾਂ ਕਹਿ ਕੇ ਗੁਰ ਕੀ ਮੂਰਤ ਮਨ ਮੇ ਧਿਆਨ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਦੇਵੀ ਦੇਵਤਿਆਂ ਨੂੰ, ਕ੍ਰਿਸ਼ਨ ਵਰਗੇ ਅਵਤਾਰਾਂ ਨੂੰ, ਰਾਮ ਵਰਗੇ ਅਵਤਾਰਾਂ ਨੂੰ, ਬਾਬੇ ਨਾਨਕ ਨੂੰ, ਸਭ ਉਸ ਉੱਥੋਂ ਹੀ ਭੇਜਿਆ ਜਾ ਰਿਹਾ ਹੈ। ਜਾਓ ਸੰਸਾਰ ਵਿੱਚ ਜਾਓ।
ਓਂਕਾਰ ਹੀ ਭੇਜਦਾ ਸਾਰਿਆਂ ਨੂੰ, ਇੱਕ ਓਂਕਾਰ ਹੀ ਭੇਜ ਰਿਹਾ, ਭੇਜਦਾ ਪਿਆ ਸਾਰਿਆਂ ਨੂੰ। ਤੁਹਾਨੂੰ ਵੀ ਉਹਨੇ ਭੇਜਿਆ, ਆਪਾਂ ਵੀ ਉੱਥੋਂ ਹੀ ਆਏ ਹਾਂ, ਉਸਨੇ ਭੇਜਿਆ, ਜਾਓ ਸੰਸਾਰ 'ਚ ਜਾਓ, ਨਾਮ ਜਪ ਕੇ ਆਓ ਭਾਈ, ਜਾਓ ਤੁਸੀਂ ਜਪ ਕੇ ਆਓ, ਨਾਮ ਜਪਣ ਵਾਸਤੇ ਆਏ ਹਾਂ। ਦੇਵਤਿਆਂ ਵਰਗੀ ਸ਼ਕਲ ਦਿੱਤੀ ਹੈ, ਦੇਵਤਿਆਂ ਵਰਗਾ ਰੂਪ ਦਿੱਤਾ ਹੈ ਸਾਨੂੰ। ਆਪਾਂ ਹੁਣ ਦੇਵਤੇ ਬਣ ਕੇ ਅਸੀਂ ਮਾਲਕ ਦਾ ਭਜਨ ਕਰਨ ਵਾਸਤੇ ਆਏ ਹਾਂ, ਬੰਦਗੀ ਕਰਨ ਵਾਸਤੇ ਆਏ ਹਾਂ। ਸਾਡਾ ਜੀਵਨ ਸਫਲਾ ਹੋ ਜਾਏ, ਮੋਕਸ਼ ਦੀ ਮੁਕਤੀ ਹੋ ਜਾਏ, ਮੋਕਸ਼ ਪ੍ਰਾਪਤੀ ਹੋ ਜਾਏ, ਮੋਕਸ਼ ਮਿਲ ਜਾਏ ਸਾਨੂੰ, ਪਾਪਾਂ ਤੋਂ ਰਹਿਤ ਹੋ ਜਾਈਏ ਆਪਾਂ, ਦੁੱਖਾਂ ਤੋਂ ਰਹਿਤ ਹੋ ਜਾਈਏ, ਸੁੱਖਾਂ ਦੀ ਪ੍ਰਾਪਤੀ ਹੋ ਜਾਏ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਗੁਰ ਕੀ ਮੂਰਤ
ਮਨ ਮੈਂ ਧਿਆਨ,
ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ, ਗੁਰ ਕੇ ਸ਼ਬਦ ਮੰਤਰ ਮਨ ਮਾਨ, ਗੁਰ ਕੇ ਚਰਨ ਹਿਰਦੇ ਲਹਿ ਤਾਰੋ, ਗੁਰ ਕੇ ਚਰਨ ਹਿਰਦੇ ਲਹਿ ਤਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਮਤ ਕੋ ਭਰਮ ਭੂਲੇ ਸੰਸਾਰ, ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਇ ਉਤਰਸ ਪਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਭੂਲੇ ਕੋ ਗੁਰ ਮਾਰਗ ਪਾਇਆ, ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਜਨਮ ਮਰਨ ਕੀ ਤਰਾਸ ਮਿਟਾ, ਜਨਮ ਮਰਨ ਕੀ ਤਰਾਸ ਮਿਟਾ, ਗੁਰ ਪੂਰੇ ਕੀ ਬੇਅੰਤ, ਗੁਰ ਪੂਰੇ ਕੀ ਬੇਅੰਤ ਵਡਾਈ, ਗੁਰ ਪ੍ਰਸਾਦਿ ਊਰਧ ਕਮਲ ਬਿਗਾ, ਗੁਰ ਪ੍ਰਸਾਦਿ ਊਰਧ ਕਮਲ ਬਿਗਾ, ਅੰਧਕਾਰ ਮੈਂ ਭਇਆ ਪਰਿਗਾਸ, ਅੰਧਕਾਰ ਮੈਂ ਭਇਆ ਪਰ, ਜਿਨ ਕੀਆ ਸੋ ਗੁਰ ਤੇਜ, ਜਿਨ ਕੀ ਆਸੋ ਗੁਰ ਤੇ, ਗੁਰ ਕਿਰਪਾ ਤੇ ਮੁਗਧ ਮਨ ਮਾ, ਗੁਰ ਕਿਰਪਾ ਤੇ ਮੁਗਧ ਮਨ ਮਾ, ਗੁਰ ਕਰਤਾ ਗੁਰ ਕਰਨੇ ਜੋ, ਗੁਰ ਕਰਤਾ ਗੁਰ ਕਰਨੇ ਜੋ, ਗੁਰ ਪਰਮੇਸ਼ਵਰ ਹੈ ਵੀ ਹੋ, ਗੁਰ ਪਰਮੇਸ਼ਵਰ ਹੈ ਵੀ। ਕਉ ਨਾਨਕ ਪ੍ਰਭ ਇਹ, ਕਉ ਨਾਨਕ ਪ੍ਰਭ ਇਹ, ਬਿਨ ਗੁਰ ਮੁਕਤ ਨਾ ਪਾਈਏ ਪਾ, ਬਿਨ ਗੁਰ ਮੁਕਤ ਨਾ ਪਾਈ। ਇੱਕ ਓ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੇ ਨਹੀਂ ਜਪਦੇ ਨਾ, ਇਸ ਸ਼ਬਦ ਨੂੰ ਸਵੇਰੇ ਜ਼ਰੂਰ ਭਰਿਆ ਕਰੋ। ਇਹ ਮਹਾਂਪੁਰਖਾਂ ਨੇ ਇੱਕ ਜੁਗਤੀ ਦੱਸੀ ਹੈ ਮਾਲਕ ਨੂੰ ਮਿਲਣ ਵਾਸਤੇ, ਉਸ ਪਰਮੇਸ਼ਵਰ ਨੂੰ ਮਿਲਣ ਵਾਸਤੇ।
ਆਪਾਂ ਉਸ ਵਾਹਿਗੁਰੂ ਨੂੰ ਕਿਸ ਤਰ੍ਹਾਂ ਮਿਲਣਾ ਹੈ, ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਸ ਤਰ੍ਹਾਂ ਪਿਆਰ ਕਰਨਾ ਹੈ, ਆਪਣੇ ਗੁਰੂ ਨੂੰ ਕਿੱਦਾਂ ਪਿਆਰ ਕਰਨਾ ਹੈ, ਇਹ ਜੁਗਤੀ ਹੈ ਮਾਲਕ ਨੂੰ ਮੈਂ ਦੱਸੀ ਹੈ ਉਹਨਾਂ ਮਹਾਂਪੁਰਖਾਂ ਨੇ। ਮਹਾਂਪੁਰਖ ਕਮਾਈਆਂ ਕਰਦੇ ਨੇ, ਬੰਦਗੀਆਂ ਕਰਦੇ ਨੇ, ਫਿਰ ਉਹਨਾਂ ਨੂੰ ਆਦੇਸ਼ ਹੁੰਦਾ ਹੈ ਮਾਲਕ ਵੱਲੋਂ, ਫਿਰ ਉਹ ਦੱਸਦੇ ਨੇ। ਡਾਕਟਰ ਕਰਦੇ ਨੇ, ਡਾਕਟਰ ਪੰਜ ਸਾਲ ਪੰਜ ਸਾਲ ਡਾਕਟਰੀ ਕਰਦੇ ਨੇ, ਸਾਲ ਦੋ ਸਾਲ ਐਮ ਡੀ ਕਰਨ ਵਾਸਤੇ ਲੱਗਦੇ, ਦਵਾਈਆਂ ਦੀ ਐਮ ਡੀ ਕਰਦੇ ਨੇ। ਫਿਰ ਆਪਾਂ ਉਹਨਾਂ ਨੂੰ ਦਵਾਈ ਉਹਨਾਂ ਨੂੰ ਦੱਸਦੇ ਹਾਂ, ਬਿਮਾਰੀ ਦੱਸਦੇ ਨੇ, ਉਹ ਦਵਾਈ ਲਿਖ ਦਿੰਦੇ ਨੇ। ਮਹਾਂਪੁਰਖ ਵੀ ਜਿਹੜੇ ਨਾ ਫਿਰ ਰੋਗੀਆਂ ਦਾ ਰੋਗ ਦੂਰ ਕਰਦੇ ਨੇ, ਉਹਨਾਂ ਦੇ ਸਰੀਰਾਂ ਦੇ ਰੋਗ ਦੂਰ ਕਰਦੇ ਨੇ, ਆਤਮਾ ਨੂੰ ਸ਼ਾਂਤੀ ਦਿੰਦੇ ਨੇ। ਉਹਨਾਂ ਨੇ ਕਮਾਈ ਕੀਤੀ ਹੁੰਦੀ, ਬੰਦਗੀ ਕੀਤੀ ਹੁੰਦੀ ਹੈ, ਉਹ ਦੱਸਦੇ, ਜੁਗਤੀਆਂ ਦੱਸਦੇ ਨੇ। ਤੇ ਇਸ ਕਰਕੇ ਮਹਾਂਪੁਰਖਾਂ ਨੇ ਇਹ ਸ਼ਬਦ ਬਖਸ਼ਿਸ਼ ਕੀਤਾ ਹੈ ਸਾਨੂੰ ਉਸ ਮਾਲਕ ਨੂੰ ਮਿਲਣ ਵਾਸਤੇ, ਪਰਮੇਸ਼ਰ ਨੂੰ ਮਿਲਣ ਵਾਸਤੇ। ਆਪਾਂ ਰੋਜ਼ ਸਵੇਰੇ ਉੱਠ ਕੇ ਹਾਜ਼ਰੀ ਭਰਨੀ ਹੈ, ਗੁਰ ਕਿਰਪਾ ਕਰੇ। ਨਾਲ ਨਾਲ ਸਿਮਰਨ ਵੀ ਕਰਨਾ, ਰੋਜ਼ ਬਹਿ ਕੇ ਜਿੰਨਾ ਕੁ ਸਮਾਂ ਮਿਲਦਾ ਰੋਜ਼ ਇੱਥੇ ਸਿਮਰਨ ਕਰਿਆ ਕਰੋ ਆਪ ਜੀ, ਡੇਰਿਆਂ 'ਤੇ ਬੈਠ ਕੇ, ਸਥਾਨਾਂ 'ਤੇ ਬੈਠ ਕੇ। ਇੱਕ ਬੇਨਤੀ ਹੋਰ ਕਰ ਦੇਵਾਂ ਭਾਈ, ਜਿਹੜੇ ਮੈਂ ਇੱਕ ਦੇਖਦਾ ਕਿ ਆਪਾਂ ਕਈ ਵਾਰੀ ਨਾਰਾਜ਼ ਹੋ ਜਾਂਦੇ ਹਾਂ ਗੱਲ ਤੋਂ, ਬੀਬੀਆਂ ਖਾਸ ਤੌਰ 'ਤੇ ਕਈ ਵਾਰੀ ਨਾ ਘਰ 'ਚ ਥੋੜ੍ਹੀ ਮੋਟੀ ਤੰਗੀ ਆ ਜਾਂਦੀ ਹੈ, ਲੜਾਈ ਝਗੜਾ ਹੋ ਜਾਂਦਾ, ਭਾਂਡੇ ਖੜਕ ਜਾਂਦੇ ਨੇ, ਅਤੇ ਬੀਬੀ ਸਵੇਰੇ ਪਹਿਲੀ ਬੱਸ ਫੜ ਲੈਂਦੀ ਹੈ ਕਈ ਵਾਰੀ। ਪਤਾ ਕਿੱਥੇ ਜਾਂਦੀ ਬੀਬੀ, ਕਿੱਥੇ ਜਾਂਦੀ ਹੈ ਤੁਹਾਨੂੰ ਪਤਾ ਕਿੱਥੇ ਜਾਂਦੀ ਹੈ? ਸਵੇਰੇ ਪੇਕੇ ਜਾਂਦੀ ਬੀਬੀ। ਘਰ 'ਚ ਲੜਾਈ ਹੋ ਜਾਏ ਨਾ, ਬੰਦੇ ਨਾਲ ਹੋ ਜਾਏ, ਬੱਚਿਆਂ ਨਾਲ ਲੜਾ ਹੋ ਜਾਏ, ਕਿਸੇ ਨਾਲ ਗੱਲ ਹੋ ਜਾਏ, ਘਰ ਦੇ 'ਚ ਲੜਾਈ ਹੋ ਜਾਏ ਨਾ, ਤੇ ਉਹਨੂੰ ਪੇਕਿਆਂ ਦੇ ਬੜਾ ਮਾਣ ਹੁੰਦਾ ਉਸ ਨੂੰ, ਮੈਂ ਪੇਕੇ ਚੱਲੀ ਹਾਂ, ਭਾਵੇਂ ਦੂਜੇ ਦਿਨ ਹੀ ਵਾਪਸ ਆ ਜਾਏ, ਦੂਜੇ ਆਉਣਾ ਤਾਂ ਵਾਪਸ ਹੀ ਉੱਥੇ ਹੀ ਆਉਣਾ ਹੁੰਦਾ। ਅਤੇ ਮੈਂ ਕਿਹਾ ਬੇਟੇ ਪੇਕੇ ਨਾ ਜਾਇਆ ਕਰੋ, ਤੁਸੀਂ isranasahib ਆ ਜਾਇਆ ਕਰੋ। ਪੇਪੇ ਪੇਕੇ ਵੀ ਦੁਖੀ ਹੋ ਜਾਣਗੇ, ਮੇਰੀ ਧੀ ਕਿਉਂ ਆ ਗਈ ਹੈ। ਉਹਨਾਂ ਨੂੰ ਬੜਾ ਦੁੱਖ ਹੁੰਦਾ, ਭਰਾਵਾਂ ਨੂੰ, ਪਿਓ ਨੂੰ, ਮਾਂ ਨੂੰ ਬੜਾ ਦੁੱਖ ਹੋ ਜਾਏਗਾ ਵੀ ਸੁੱਖੀ ਸਾਂਦੀ ਹੋਈ ਇਹ ਕਿਉਂ ਆ ਗਈ, ਮੈਨੂੰ ਤਾਂ ਫੋਨ ਵੀ ਨਹੀਂ ਕੀਤਾ, ਦੱਸਿਆ ਵੀ ਨਹੀਂ ਕਿਸ ਤਰ੍ਹਾਂ ਆ ਗਈ। ਪਤਾ ਲੱਗ ਜਾਂਦਾ। ਪਿੱਛੋਂ ਫੋਨ ਵੀ ਚਲਾ ਜਾਂਦਾ, ਪਹਿਲਾਂ ਫੋਨ ਨਹੀਂ ਸੀ ਨਾ, ਉੱਦਾਂ ਚਲੇ ਜਾਂਦੇ ਸੀ ਪਹਿਲਾਂ ਤਾਂ। ਹੁਣ ਤਾਂ ਫੋਨ ਆ ਜਾਂਦਾ ਨਾ ਬੰਦੇ ਨੂੰ, ਬੰਦਾ ਫੋਨ ਹੀ ਮਾਰ ਦਿੰਦਾ, ਭਾਵੇਂ ਬੰਦਾ ਕਿੰਨਾ ਕੁ ਵੀ ਲੜਿਆ ਹੋਵੇ ਨਾ, ਅੱਧੇ ਘੰਟੇ ਬਾਅਦ ਬੰਦੇ ਨੂੰ ਪਤਾ ਲੱਗ ਜਾਂਦਾ, ਬੰਦੇ ਯਾਰ ਜਨਾਨੀ ਤੁਰ ਤਾਂ ਗਈ ਏ, ਵੀ ਠੀਕ ਠਾਕ ਪਹੁੰਚ ਜਾਏ, ਭਾਵੇਂ ਪੇਕੇ ਜਾਏ। ਪੇਕਿਆਂ ਨੂੰ ਪਹਿਲਾਂ ਫੋਨ ਕਰਦੇ ਵੀ ਆ ਪੇਕੇ ਆ ਗਈ ਹੈ, ਦੇਖੀ ਆ ਗਈ ਭੈਣ, ਘਰ ਵਾਲੀ ਆ ਗਈ ਹੈ। ਸਾਡੇ ਬੰਦੇ ਵੀ ਨਾਰਾਜ਼ ਹੋ ਜਾਂਦੇ ਨੇ ਕਈ ਵਾਰੀ, ਇਹ ਵੀ ਜਨਾਨੀਆਂ ਤੋਂ ਖਫਾ ਹੋ ਜਾਂਦੇ ਨੇ ਕਈ ਵਾਰੀ, ਲੜ ਪੈਂਦੇ ਨੇ ਕਈ ਵਾਰੀ, ਇਹ ਵੀ ਚਲੇ ਜਾਂਦੇ ਨੇ। ਇਹਨਾਂ ਦੀ ਜ਼ਿਆਦਾ ਦੂਰ ਦੀ ਦੌੜ ਹੁੰਦੀ ਹੈ ਨਾ, ਸੱਚਖੰਡ ਵਾਲੀ ਦਰਬਾਰ ਸਾਹਿਬ ਵਾਲਾ ਵੀ ਉਹ ਗੱਡੀ ਫੜ ਲੈਂਦੇ ਨੇ। ਦਰਬਾਰ ਸਾਹਿਬ ਤਾਂ ਫੜੇ ਜਾਂਦੇ ਨੇ ਬੰਦੇ, ਪਰ ਹਜ਼ੂਰ ਸਾਹਿਬ ਥੋੜ੍ਹਾ ਟਾਈਮ ਲੱਗ ਜਾਂਦਾ। ਇਹ ਮੋਸਟਲੀ ਜਿਹੜਾ ਵੀ ਬੰਦਾ ਰੁੱਸਿਆ ਹੋਇਆ ਨਾ, ਇਹਦਾ ਹਜ਼ੂਰ ਸਾਹਿਬ ਪਹੁੰਚ ਜਾਂਦਾ।
ਤੇ ਜੇ ਹੋਰ ਜ਼ਿਆਦਾ ਰੁੱਸਿਆ ਹੋਵੇ ਤੇ ਮਾਤਾ ਸਾਹਿਬ ਕੌਰ ਜੀ ਦੇ ਚਲਾ ਜਾਂਦਾ, ਉਹ ਥੋੜ੍ਹਾ ਦੂਰ ਜੀ ਕਰਕੇ ਥੋੜ੍ਹਾ ਇਕਾਂਤ ਵਿੱਚ ਨੇ ਉਹ ਅਸਥਾਨ ਥੋੜ੍ਹਾ ਜਿਹਾ। ਤੇ ਸਾਨੂੰ ਹਜ਼ੂਰ ਸਾਹਿਬ ਲੱਭਣਾ ਪੈਂਦਾ ਸੀ। ਜਦੋਂ ਵੀ ਕੋਈ ਆਇਆ ਨਾ ਵੀ ਕਿੱਥੇ ਗਿਆ, ਮੈਂ ਕਿਹਾ ਜੇ ਹਜ਼ੂਰ ਸਾਹਿਬ ਚਲੇ ਜਾਓ ਤੁਸੀਂ, ਹਜ਼ੂਰ ਸਾਹਿਬ ਚਲਾ ਜਾਏਗੇ। ਤੇ ਹਜ਼ੂਰ ਸਾਹਿਬ ਤੋਂ ਫੋਨ ਆਇਆ, ਬਾਬਾ ਜੀ ਹਜ਼ੂਰ ਸਾਹਿਬ ਨਹੀਂ ਆਇਆ। ਮੈਂ ਕਿਹਾ ਫਿਰ ਮੈਂ ਕਹਿੰਦਾ ਮਾਤਾ ਸਾਹਿਬ ਕੌਰ ਦੇ ਚਲੇ ਜਾਓ, ਫਿਰ ਮਾਤਾ ਸਾਹਿਬ ਕੌਰ ਦੇ ਲੱਭ ਜਾਣੇ। ਪਰ ਉੱਥੇ ਲੱਭ ਜਾਂਦੇ ਨੇ, ਲੱਭ ਜਾਂਦੇ ਨੇ। ਸਾਧ ਸੰਗਤ ਜੀ, ਗੁਰੂ ਘਰ ਦਾ ਆਸਰਾ ਲਿਆ ਕਰੋ, ਨਾ ਭਟਕਿਆ ਕਰੋ। ਗੁਰੂ ਘਰ ਚਲੇ ਗਏ, ਜਿੱਥੇ ਵੀ ਤੁਹਾਡੀ ਆਸਥਾ ਹੋਵੇ ਨਾ ਤੁਸੀਂ ਉੱਥੇ ਚਲੇ ਜਾਓ। ਮੈਂ ਤਾਂ ਕਿਉਂਕਿ ਆਪਾਂ isranasahib ਦੀ ਸੰਗਤ ਜ਼ਿਆਦਾ ਬੈਠੀ, ਮੈਂ ਤਾਂ isranasahib ਦਾ ਨਾਂ ਲਿਆ। ਜਿੱਥੇ ਸਾਡੀ ਆਸਥਾ ਹੈ ਨਾ ਉੱਥੇ ਚਲੇ ਗਏ, ਦੋ ਚਾਰ ਦਿਨ ਲਾਏ, ਚਲੋ ਮਨ ਸ਼ਾਂਤ ਹੋ ਗਿਆ, ਫੇਰ ਆ ਗਿਆ। ਆਉਣਾ ਤੇ ਘਰ ਹੀ ਆਪਾਂ, ਆਪਾਂ ਘਰ ਹੀ ਆਉਣਾ, ਇੱਥੇ ਹੀ ਆਉਣਾ, ਸਾਡਾ ਘਰ ਹੈ, ਆਪਾਂ ਕੋਠੀ ਪਾਈ ਆ, ਆਪਾਂ ਇੱਥੇ ਹੀ ਆਉਣਾ। ਤੇ ਜਦੋਂ ਮਨ ਕਦੀ ਉਦਾਸ ਹੋਏ ਨਾ, ਕਦੀ ਗੁਰੂ ਘਰ ਜਾਣਾ ਚਾਹੀਦਾ, ਨਾਲੇ ਆਪਣੇ ਆਪਣੀ ਰਸਨਾ ਪਵਿੱਤਰ ਕਰੇ, ਨਾਮ ਜਪੇ, ਨਾਲੇ ਨਾਲੇ ਹੱਥਾਂ ਨਾਲ ਸੇਵਾ ਕਰ ਰਹੇ। ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ ਹੈ, ਘਰ ਹੀ ਨਹੀਂ ਬੈਠੇ ਰਹਿਣਾ ਚਾਹੀਦਾ। ਜਦੋਂ ਮਨ ਉਦਾਸ ਹੋਣ ਲੱਗੇ ਨਾ, ਆਪਣੇ ਗੁਰੂ ਕੋਲ ਚਲੇ ਗਏ, ਜ਼ਰੂਰ ਜਾਇਆ ਕਰੋ। ਤੇ ਜੇ ਉੱਥੇ ਵੀ ਗੁੰਜਾਇਸ਼ ਨਾ ਹੋਵੇ ਤੇ ਇੱਥੇ ਗੁਰਦੁਆਰੇ ਚਲੇ ਗਏ, ਇੱਥੇ ਦੋ ਮਿੰਟ ਦਸ ਮਿੰਟ ਘੰਟਾ ਕੁ ਬਹਿ ਗਏ, ਜਦੋਂ ਗੁੱਸਾ ਸ਼ਾਂਤ ਹੋ ਗਿਆ ਫਿਰ ਘਰ ਨੂੰ ਫੇਰ ਆ ਗਏ। ਤੇ ਬੰਦੇ ਦਾ ਇਹ ਹੁੰਦਾ ਵੀ ਇੱਥੇ ਨਾ ਜਲਦੀ ਫੜਿਆ ਜਾਣਾ, ਚਾਰ ਜਣਿਆਂ ਨੇ ਆ ਜਾਣਾ, ਤੇ ਉਹ ਆਪਾਂ ਦੂਰ ਹੀ ਚਲੇ ਜਾਂਦੇ ਹਾਂ। ਤੇ ਸਾਧ ਸੰਗਤ ਜੀ, ਗੁਰੂ ਘਰ ਜਾਇਆ ਕਰੋ, ਉੱਥੇ ਬਹਿ ਕੇ ਉੱਥੇ ਜਾ ਕਰੇ ਜਾ ਕੇ ਆਪਣੇ ਹੱਥ ਪਵਿੱਤਰ ਕਰ ਲਏ, ਰਚਨਾ ਪਵਿੱਤਰ ਕਰ ਲਈ, ਆਪਣਾ ਨੇਤਰ ਗੁਰੂ ਦੇ ਦਰਸ਼ਨ ਹੋ ਗਏ, ਸੰਗਤ ਦੇ ਦਰਸ਼ਨ ਹੋ ਗਏ, ਆਪਾਂ ਮਨ ਨੂੰ ਸ਼ਾਂਤ ਹੋ ਗਿਆ, ਸ਼ਾਂਤ ਹੋ ਗਿਆ, ਦੂਜੇ ਦਿਨ ਆਪਣਾ ਵਾਪਸ ਆ ਗਏ ਆਪਣੇ ਘਰ। ਮੈਂ ਬੇਨਤੀ ਕੀਤੀ ਹੈ, ਜਿੱਦਾਂ ਤੁਹਾਨੂੰ ਉਡੀਕਾਂ ਹੁੰਦੀਆਂ ਨੇ ਕਿ ਬਾਬਾ ਜੀ ਨੇ ਆਉਣਾ ਹੈ, ਸਾਡੇ ਘਰ ਅਖੰਡ ਪਾਠ ਰੱਖਿਆ, ਸਾਡੇ ਗੁਰੂ ਸਾਹਿਬ ਜੀ ਨੇ ਆਉਣਾ ਹੈ, ਤੁਹਾਨੂੰ ਬੜੀ ਉਡੀਕਾਂ ਹੁੰਦੀਆਂ ਜਿਹਨਾਂ ਜਿਹੜੇ ਮਨ ਕਰਕੇ ਇੱਕ ਬੁਲਾਉਂਦੇ ਨੇ, ਮੈਨੂੰ ਵੀ ਤੇ ਗੁਰੂ ਨੂੰ ਵੀ। ਮੈਂ ਤਾਂ ਵੈਸੇ ਵੀ ਆ ਬਿਨਾਂ ਮਨ ਵੀ ਆ ਜਾਣਾ, ਮੈਂ ਤਾਂ ਕਈ ਵਾਰੀ ਮੈਂ ਤਾਂ ਬਿਨਾਂ ਮਨ ਤੋਂ ਵੀ ਆ ਜਾਣਾ, ਮੈਨੂੰ ਨਾ ਵੀ ਬੁਲਾਏ ਮੈਂ ਤਾਂ ਵੀ ਆ ਜਾਣਾ ਮੈਂ। ਪਰ ਜਿੱਥੇ ਗੁਰੂ ਦੀ ਗੱਲ ਆਉਂਦੀ ਹੈ ਤੇ ਗੁਰੂ ਦੇ ਬੜੇ ਸਾਡੇ ਵੱਡੇ ਉੱਚੇ ਭਾਗ ਨੇ ਜਦੋਂ ਅਸੀਂ ਗੁਰੂ ਨੂੰ ਸੱਦਦੇ ਹਾਂ ਆਪਣੇ ਘਰ, ਵੱਡੇ ਭਾਗ ਹਨ, ਬਹੁਤ ਵੱਡੇ ਭਾਗ ਨੇ ਸਾਡੇ।